ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਤੇ ਚਲੋ ਜੀ, ਬਣਾਉਣੀ ਸਟਾਰਟ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਬਣਾਉਣ ਵਾਸਤੇ ਆਪਾਂ ਸਿਲਾਈ ਤੇ ਸਤਾਰਾਂ ਕੁੰਡੇ ਪਾਏ ਹੈ ਜੀ। ਦੋ ਦੋ ਕੁੰਡਿਆਂ ਦਾ ਡਿਜ਼ਾਈਨ ਤੇ ਡਿਜ਼ਾਈਨ ਬਹੁਤ ਸੋਹਣਾ ਬਣ ਕੇ ਤਿਆਰ ਹੁੰਦਾ। ਕੋਟੀ, ਸਵੈਟਰ, ਜੈਕਟ ਕੁਝ ਵੀ ਬਣਾਓ। ਜਿਵੇਂ ਹੁਣ ਅੱਗੇ ਗਰਮੀਆਂ ਆ ਰਹੀਆਂ ਤਾਂ ਆਪਾਂ ਭਾਰੇ ਡਿਜ਼ਾਈਨ ਨਾ ਪਾਉਂਦੇ ਹੋਏ ਹਲਕਾ ਜਿਹਾ ਡਿਜ਼ਾਈਨ ਲੱਭਦੇ ਹਾਂ, ਤਾਂ ਤੁਸੀਂ ਆਹ ਵੀਡੀਓ 'ਚ ਦੇਖ ਸਕਦੇ ਹੋ। ਬਹੁਤ ਸੋਹਣਾ ਹੈ ਜੀ, ਬਣਦਾ ਵੀ ਬਹੁਤ ਜਲਦੀ ਹੈ ਤੇ ਹੈ ਵੀ ਹਲਕਾ ਤੇ ਸੋਹਣਾ ਵੀ ਬਹੁਤ ਲੱਗਦਾ ਹੈ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ। ਲਾਈਕ ਜ਼ਰੂਰ ਕਰ ਦਿਆ ਕਰੋ ਜੀ, ਵੱਧ ਤੋਂ ਵੱਧ ਲਾਈਕ ਕਰ ਦਿਆ ਕਰੋ। ਲਾਈਕ ਬਹੁਤ ਘੱਟ ਮਿਲਦੇ ਆ ਮੈਨੂੰ, ਤੇ ਤੁਸੀਂ ਜ਼ਰੂਰ ਲਾਈਕ ਕਰ ਦਿਆ ਕਰੋ। ਤੇ ਜਿਨ੍ਹਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਇਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਚਲੋ ਜੀ, ਬਣਾਉਣੀ ਸਟਾਰਟ ਕਰਦੇ ਹਾਂ ਆਪਾਂ ਵੀਡੀਓ। ਆਪਣੇ ਉਲਟੀ ਸਿਲਾਈ ਆ, ਇਹਨੂੰ ਆਪਾਂ ਉਲਟੀ ਬਣਾਉਨੇ ਆ। ਪੂਰੀ ਸਿਲਾਈ ਆਪਾਂ ਉਲਟੀ ਉਲਟੀ ਬਣਾ ਕੇ ਕੰਪਲੀਟ ਕਰਦੇ ਹਾਂ। ਤੇ ਡਿਜ਼ਾਈਨ ਜ਼ਰੂਰ ਜੀ ਵੀਡੀਓ ਪੂਰੀ ਦੇਖਿਆ ਕਰੋ, ਸਕਿੱਪ ਨਾ ਕਰਿਆ ਕਰੋ ਵਿੱਚੋਂ, ਤੇ ਫਿਰ ਡਿਜ਼ਾਈਨ ਦੀ ਸਮਝ ਆਉਂਦੀ ਆ। ਮੰਨ ਲਓ ਜੀ, ਆਪਾਂ ਉਲਟੀ ਸਿਲਾਈ ਬਣਾ ਲਈ ਆ। ਹੁਣ ਆਪਾਂ ਜੀ ਇੱਥੇ ਸਟਾਰਟ ਕਰਦੇ ਹਾਂ। ਹੁਣ ਆਪਾਂ ਦੋ ਕੁੰਡੇ ਆ ਜਿਹੜਾ ਆਪਾਂ ਫਸਟ ਤੋਂ ਹੀ ਦੋ ਕੁੰਡਿਆਂ ਦਾ ਇੱਕ ਕਰਦੇ ਹਾਂ। ਦੋ ਦੋ ਕੁੰਡਿਆਂ ਦਾ ਡਿਜ਼ਾਈਨ ਹੈ, ਦੋ ਦੋ ਕੁੰਡਿਆਂ ਦਾ ਆਪਾਂ ਇੱਕ ਇੱਕ ਕੁੰਡਾ ਬਣਾਉਂਦੇ ਜਾਣਾ। ਪੂਰੀ ਸਿਲਾਈ 'ਚ ਆਪਾਂ ਇਹ ਸਲਾ ਕੁੰਡਾ ਵੀ ਇਸ ਤਰ੍ਹਾਂ ਬਣਾਉਣਾ ਜੀ, ਇਸ ਤਰ੍ਹਾਂ ਕਰਕੇ ਜਿਵੇਂ ਮੈਂ ਵੀਡੀਓ 'ਚ ਬਣਾਈ ਜਾਂਦੀ ਹਾਂ, ਤੁਸੀਂ ਇਸੇ ਤਰ੍ਹਾਂ ਬਣਾਉਣਾ, ਇਸ ਤਰ੍ਹਾਂ ਨਹੀਂ ਘਟਾਉਣੇ ਹੈਗੇ। ਇੱਧਰੋਂ ਸਿਲਾਈ ਪਾਉਣੀ ਹੈ। ਲਓ ਜੀ, ਆਪਾਂ ਸਿੱਧੀ ਸਿਲਾਈ ਬਣਾ ਲਈ ਆ।
ਲਓ ਜੀ, ਆਪਾਂ ਉਲਟੇ ਪਾਸੇ ਆ ਗਏ ਹਾਂ। ਉਲਟੇ ਪਾਸੇ ਤੋਂ ਆਪਾਂ ਕੁੰਡਾ ਉਤਾਰਾਂਗੇ ਫਸਟ ਵਾਲਾ ਅਤੇ ਧਾਗਾ ਆਪਾਂ ਪਿੱਛੇ ਕਰਾਂਗੇ। ਹੁਣ ਆਪਾਂ ਆਹ ਵਾਲਾ ਇੱਥੋਂ ਕੁੰਡਾ ਚੱਕ ਲੈਣਾ ਜੀ। ਆਹ ਕੁੰਡਾ ਆਪਾਂ ਉਤਾਰਿਆ, ਆਪਾਂ ਇੱਥੋਂ ਹੀ ਆਹ ਕੁੰਡਾ ਚੱਕ ਲੈਣਾ ਅਤੇ ਇਹਨੂੰ ਇਸ ਤਰ੍ਹਾਂ ਸਿੱਧਾ ਬਣਾ ਲੈਣਾ। ਉਲਟੇ ਪਾਸੇ ਤੋਂ ਪੂਰੇ ਕੁੰਡੇ ਆਪਾਂ ਸਿੱਧੇ ਬਣਾਵਾਂਗੇ। ਆਪਾਂ ਵਲ ਨਹੀਂ ਪਾਇਆ ਤਾਂ ਆਪਾਂ ਆਹ ਜਿਹੜਾ ਧਾਗਾ ਦੀਂਹਦਾ ਆਪਾਂ ਇਹ ਇਸ ਤਰ੍ਹਾਂ ਚੱਕ ਕੇ ਇਹਨੂੰ ਬਣਾ ਲੈਣਾ। ਜਿਹੜਾ ਆਪਣਾ ਸਿਲਾਈ 'ਤੇ ਕੁੰਡਾ ਉਹ ਵੀ ਆਪਾਂ ਸਿੱਧਾ ਬਣਾ ਲੈਣਾ। ਲਓ ਜੀ, ਆਪਣੇ ਸਤਾਰਾਂ ਕੁੰਡੇ ਆਪਣੇ ਸੀਗੇ ਪਹਿਲਾਂ ਪਾਏ ਆਪਾਂ, ਤਾਂ ਸਤਾਰਾਂ ਕੁੰਡੇ ਆਪਾਂ ਪੂਰੇ ਕਰ ਲੈਣੇ ਆ। ਦੋ, ਚਾਰ, ਛੇ, ਅੱਠ, ਦਸ, ਬਾਰਾਂ, ਚੌਦਾਂ, ਸੋਲਾਂ ਅਤੇ ਇੱਕ ਸਤਾਰਾਂ। ਬਸ ਆਪਾਂ ਇੰਨਾ ਧਿਆਨ ਰੱਖਣਾ ਇਹਦੇ ਵਿੱਚ ਕਿ ਆਪਣੇ ਕੁੰਡੇ ਪੂਰੇ ਹੋਣੇ ਚਾਹੀਦੇ ਆ ਅਤੇ ਆਪਾਂ ਉਸ ਹਿਸਾਬ ਨਾਲ ਕੁੰਡੇ ਚੱਕਣੇ ਆ ਜੀ। ਹੁਣ ਆਪਣੀ ਆ ਗਈ ਜੀ ਤੀਜੀ ਸਿਲਾਈ। ਤੀਜੀ ਸਿਲਾਈ ਆਪਾਂ ਪੂਰੀ ਸਿੱਧੀ ਬਣਾਵਾਂਗੇ। ਚੌਥੀ ਸਿਲਾਈ ਆ ਗਈ। ਚੌਥੀ ਸਿਲਾਈ ਆਪਾਂ ਉਲਟੀ ਉਲਟੀ ਬਣਾਵਾਂਗੇ ਜੀ।
ਹੁਣ ਆਪਾਂ ਫਿਰ ਉਹੀ ਆਪਣੇ ਡਿਜ਼ਾਇਨ ਦੀ ਫਸਟ ਸਿਲਾਈ ਅਤੇ ਆਪਾਂ ਦੋਵਾਂ ਕੁੰਡਿਆਂ ਦਾ ਇੱਕ ਕੁੰਡਾ ਕਰਾਂਗੇ, ਫਿਰ ਦੋਵਾਂ ਦਾ ਇੱਕ ਕਰਾਂਗੇ। ਚਾਰ ਸਿਲਾਈਆਂ 'ਚ ਆਪਣਾ ਡਿਜ਼ਾਇਨ ਬਣ ਕੇ ਕੰਪਲੀਟ ਹੋ ਜਾਂਦਾ ਜੀ। ਉਲਟੇ ਪਾਸੇ ਆ ਗਏ ਆਪਾਂ, ਫਿਰ ਤੋਂ ਆਪਾਂ ਕੁੰਡਾ ਤਾਰ ਲਿਆ, ਧਾਗਾ ਪਿੱਛੇ ਕਰਾਂਗੇ, ਨੀਚੇ ਤੋਂ ਇੱਕ ਕੁੰਡਾ ਚੱਕਾਂਗੇ ਤਾਂ ਸਿੱਧਾ ਬਣਾ ਲਵਾਂਗੇ, ਅਗਲਾ ਕੁੰਡਾ ਵੀ ਸਿੱਧਾ ਬਣਾ ਲਵਾਂਗੇ। ਸੇਮ ਉਹੀ ਸਿਲਾਈ ਜਿਹੜੀ ਆਪਾਂ ਡਿਜ਼ਾਇਨ 'ਚ ਪਹਿਲੀ ਪਾਈ ਸੀ ਅਤੇ ਦੂਜੀ ਪਾਈ ਸੀ। ਦੋ ਸਿਲਾਈਆਂ ਇਸ ਤਰ੍ਹਾਂ ਪੈਣਗੀਆਂ, ਦੋ ਸਿਲਾਈਆਂ ਆਪਣੀਆਂ ਪਲੇਨ ਹੋ ਜਾਣਗੀਆਂ ਜੀ। ਅਤੇ ਆਹੀ ਚਾਰ ਚਾਰ ਸਿਲਾਈਆਂ ਆਪਾਂ ਬਣਾਉਂਦੇ ਜਾਵਾਂਗੇ ਤਾਂ ਬਹੁਤ ਸੋਹਣਾ ਡਿਜ਼ਾਇਨ ਬਣ ਕੇ ਤਿਆਰ ਹੁੰਦਾ। ਤਾਂ ਦੇਖੋ ਜੀ, ਤੁਸੀਂ ਇੱਥੋਂ ਆਪ ਹੀ ਆਈਡੀਆ ਲਾ ਸਕਦੇ ਹੋ ਕਿੰਨਾ ਸੌਖਾ ਅਤੇ ਸੋਹਣਾ ਡਿਜ਼ਾਇਨ ਹੈ ਜੀ। ਉਲਟੀ ਸਾਈਡ ਤੋਂ ਇਸ ਤਰ੍ਹਾਂ ਬਣਦਾ, ਸਿੱਧੇ ਪਾਸੇ ਤੋਂ ਇਸ ਤਰ੍ਹਾਂ ਬਣਦਾ ਜੀ। ਇੱਕ ਡਿਜ਼ਾਇਨ ਹੀ ਆਪਣਾ ਦਿਖਦਾ ਹਾਲੇ, ਅਤੇ ਆਪਾਂ ਤੁਹਾਨੂੰ ਬਣਿਆ ਦਿਖਾਉਂਦੇ ਹਾਂ ਥੋੜ੍ਹਾ ਜਿਹਾ ਬਣਾਇਆ ਜਿਹੜਾ ਆਪਾਂ। ਹਾਂ ਦੇਖੋ ਜੀ, ਇਸ ਤਰ੍ਹਾਂ ਬਣਦਾ ਹੈ। ਚਲੋ ਜੀ, ਬਹੁਤ ਪਿਆਰਾ ਡਿਜ਼ਾਇਨ ਹੈ, ਵੀਡੀਓ ਨੂੰ ਜ਼ਰੂਰ ਟਰਾਈ ਕਰਿਓ ਅਤੇ ਚੈਨਲ ਨੂੰ ਸਬਸਕ੍ਰਾਈਬ।
ਚਾਰ ਸਲਾਈਆਂ ਜੀ, ਆਪਾਂ ਚਾਰ ਚਾਰ ਸਲਾਈਆਂ ਪਾਉਂਦੇ ਜਾਵਾਂਗੇ ਤਾਂ ਆਪਣਾ ਡਿਜ਼ਾਈਨ ਇੰਨਾ ਸੋਹਣਾ ਬਣੂਗਾ ਜੀ। ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ ਅਤੇ ਬਹੁਤ ਸੋਹਣਾ ਲੱਗਦਾ ਡਿਜ਼ਾਈਨ। ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ 'ਚ। ਵੀਡੀਓ ਐਂਡ ਤੱਕ ਜ਼ਰੂਰ ਦੇਖਿਓ ਅਤੇ ਲਾਈਕ ਜ਼ਰੂਰ ਕਰ ਦਿਓ ਜੀ, ਕਮੈਂਟ ਵੀ ਜ਼ਰੂਰ ਕਰ ਦਿਓ ਕਿ ਤੁਹਾਨੂੰ ਮੇਰੀ ਵੀਡੀਓ ਕਿਵੇਂ ਲੱਗੀ। ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ 'ਚ।